ਨਕੋਦਰ ਵਿਖੇ ਵਿਧਾਇਕਾ ਇੰਦਰਜੀਤ ਕੌਰ ਮਾਨ ਦੀ ਅਗਵਾਈ ਹੇਠ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਆਮ ਆਦਮੀ ਪਾਰਟੀ ਤੋਂ ਜ਼ਿਲ੍ਹਾ ਜਲੰਧਰ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਵਿੱਚ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਸੀ ਅਤੇ ਵਿਧਾਇਕਾ ਬਣਾਇਆ ਸੀ, ਉਸੇ ਤਰ੍ਹਾਂ ਹੀ ਅੱਜ ਵੀ ਮੈਨੂੰ ਲੋਕ ਪਿਆਰ ਕਰ ਰਹੇ ਨੇ। ਤੇ ਉਹਨਾਂ ਕਿਹਾ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਲੋਕ ਸਭਾ ਚੋਣਾਂ ਵਿੱਚ ਵੀ ਅਸੀਂ ਨਕੋਦਰ ਤੋਂ ਵੱਡੀ ਲੀਡ ਨਾਲ ਪਵਨ ਕੁਮਾਰ ਟੀਨੂ ਨੂੰ ਜਿੱਤ ਪ੍ਰਾਪਤ ਕਰਵਾਵਾਂਗੇ।
ਡੋਰ ਟੂ ਡੋਰ ਪ੍ਰਚਾਰ ਸਾ- ਅਸੀਂ ਆਪਣਾ ਫਰਜ਼ ਜਿਹੜਾ ਸਾਡਾ ਬਣਦਾ ਵੋਟਰਾਂ ਤੱਕ ਪਹੁੰਚਣ ਦਾ, ਅਸੀਂ ਆਪਣਾ ਫਰਜ਼ ਜਿਹੜਾ ਨਿਭਾ ਰਹੇ ਹਾਂ ਔਰ ਬਹੁਤ ਸਪੋਰਟ ਮਿਲਦੀ ਹੈ, ਵੱਡੀ ਪੱਧਰ ਤੇ ਸਪੋਰਟ ਮਿਲ ਰਹੀ ਹੈ। ਸਾਰਾ ਸ਼ਹਿਰ ਜਿਹੜਾ ਹੈ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕੋਆਪਰੇਟ ਕਰ ਰਿਹਾ। ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਵੀ ਦੋ ਸਾਲ ਦੇ ਵਿੱਚ ਜਿੰਨੀ ਕੁ ਮਿਹਨਤ ਕੀਤੀ ਆ ਜਾਂ ਜਿੰਨਾ ਕੁ ਜਿੰਨਾ ਸੀਐਮ ਸਾਹਿਬ ਨੇ ਪੰਜਾਬ ਦਾ ਕੰਮ ਕੀਤਾ, ਉਹਦੇ ਤੋਂ ਲੋਕ ਪ੍ਰਭਾਵਿਤ ਨੇ, ਖੁਸ਼ ਨੇ ਔਰ ਅੱਗੋਂ ਸਾਡੇ ਕੋਲੋਂ ਸਾਡੇ ਤੋਂ ਬੜੀਆਂ ਵੱਡੀਆਂ ਆਸਾਂ ਵੀ ਰੱਖਦੇ।
ਮੈਮ, ਕੁਝ ਸਮਾਂ ਹੀ ਰਹਿ ਗਿਆ ਜੇਕਰ ਗੱਲ ਕਰੀਏ ਚੋਣ ਪ੍ਰਚਾਰ ਦਾ ਤੇ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਚੱਲ ਰਿਹਾ ਜਾਂ ਸ਼ਹਿਰ ਦੇ ਵਿੱਚ ਚੱਲ ਰਿਹਾ ਪ੍ਰਚਾਰ?
ਜੀ। ਬਿਲਕੁਲ ਬਹੁਤ ਵਧੀਆ ਚੱਲ ਰਿਹਾ। ਆਮ ਆਦਮੀ ਪਾਰਟੀ ਦਾ ਇੱਕ ਖਾਸੀਅਤ ਆ ਕਿ ਅਸੀਂ ਹਰ ਇੱਕ ਵੋਟਰ ਤੱਕ ਪਹੁੰਚਦੇ ਹਾਂ। ਪਿੰਡਾਂ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਹੋ ਰਿਹਾ, ਉਹਨਾਂ ਦੀਆਂ ਸਮੱਸਿਆਵਾਂ ਨੂੰ ਨੋਟ ਕੀਤਾ ਜਾ ਰਿਹਾ, ਮੌਕੇ ਤੇ ਕਰਨ ਵਾਲੇ ਕੰਮ ਮੌਕੇ ਤੇ ਕੀਤੇ ਜਾ ਰਹੇ ਆ ਔਰ ਜੇ ਕਿਸੇ ਦੇ ਅਹ, ਜਿਹੜੀਆਂ ਪ੍ਰੋਬਲਮਸ ਆ ਉਹਨਾਂ ਨੂੰ ਹੱਲ ਕੀਤਾ ਜਾ ਰਿਹਾ, ਜਿਹੜੀਆਂ ਬਾਅਦ 'ਚ ਹੋਣ ਵਾਲੀਆਂ ਅਹ, ਉਹ ਕੀਤਾ ਜਾ ਰਿਹਾ ਜੀ। ਬਹੁਤ ਵਧੀਆ ਤਰੀਕੇ ਨਾਲ ਸਾਡੇ ਵਲੰਟੀਅਰ ਬਹੁਤ ਮਿਹਨਤੀ ਨੇ, ਪਿੰਡਾਂ ਦੇ ਵਿੱਚ ਵੀ ਡੋਰ ਟੂ ਡੋਰ ਕਿੰਨੀ ਕਿੰਨੀ ਵਾਰੀ ਕਰ ਚੁੱਕੇ ਆ, ਫਿਰ ਡੋਰ ਟੂ ਡੋਰ ਕਰ ਰਹੇ ਆ। ਬਹੁਤ ਵਧੀਆ ਤਰੀਕੇ ਨਾਲ ਪ੍ਰਚਾਰ ਆ ਔਰ ਅੱਜ ਅਸੀਂ ਸ਼ਹਿਰ ਦੇ ਵਿੱਚ ਅਹ, ਜਿਹੜਾ ਵੱਡਾ ਚੌਕ ਤੋਂ ਲੈ ਕੇ ਨਕੋਦਰ ਸ਼ਹਿਰ ਦੇ ਵਿੱਚ ਸਰਾਫਾ ਬਾਜ਼ਾਰ, ਹੁਣ ਅਸੀਂ ਅਹ, ਛੋਟਾ ਚੌਕ, ਹੁਣ ਅਸੀਂ ਅੱਗੇ ਜਾ ਕੇ ਮਾਲੜੀ ਗੇਟ ਨਿਕਲਾਂਗੇ ਤੇ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਜੀ।
ਸਰਾਫਾ ਬਾਜ਼ਾਰ, ਭੈਣ ਜੀ ਦੀ ਆਪਣੀ ਭੈਣ ਜੀ ਦੀ ਪਰਸਨਲ ਮਿਹਨਤ ਬਹੁਤ ਹੈ।
ਕੀ ਕੀ ਮੈਸੇਜ ਦੇਣਾ ਚਾਹੋਗੇ?
ਸੋ ਇੱਧਰ ਸੁਣੋ।
ਆਪਣੀ ਭੈਣ ਜੀ ਦੀ ਪਰਸਨਲ ਮਿਹਨਤ ਉਹਨਾਂ ਦੀ ਸਾਡੇ ਸ਼ਹਿਰ 'ਚ ਬਹੁਤ ਮਿਹਨਤ ਹੈ। ਹਰ ਰੋਜ਼ ਸ਼ਹਿਰ ਦੇ ਹਰ ਬੰਦੇ ਨਾਲ ਜੁੜੇ ਆ, ਛੋਟੇ ਤੋਂ ਲੈ ਕੇ ਵੱਡੇ ਬੰਦੇ ਨਾਲ, ਹਰ ਇੱਕ ਨਾਲ ਜੁੜੇ ਆ ਸ਼ਹਿਰ 'ਚ। ਉਹ ਹਰ ਇੱਕ ਦੀ ਇਹ ਸੇਵਾ ਕਰ ਰਹੇ ਹਰ ਇੱਕ।
ਮੈਮ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਨਹੀਂ, ਮੈਂ ਅਪੀਲ ਕਰਨਾ ਚਾਹੂੰਗੀ ਕਿ ਵੀ ਅਹ, ਨਕੋਦਰ ਸ਼ਹਿਰ ਨੇ ਮੈਨੂੰ ਬਹੁਤ ਵੱਡੀ ਸਪੋਰਟ ਦੇ ਕੇ ਦੋ ਹਜ਼ਾਰ ਬਾਈ ਦੇ ਵਿੱਚ ਅਹ, ਜਿਤਾਇਆ ਸੀ। ਮੈਂ ਹਮੇਸ਼ਾ ਰਿਣੀ ਰਹੂੰਗੀ ਕਿ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ, ਮੈਨੂੰ ਜਿਤਾ ਕੇ ਐਮਐਲਏ ਬਣਾਇਆ ਔਰ ਮੈਂ ਚਾਹੂੰਗੀ ਕਿ ਮੇਰੇ ਤੇ ਆਪਣਾ ਭਰੋਸਾ ਬਣਾ ਕੇ ਰੱਖਣ। ਮੈਂ ਬਹੁਤ ਕੋਸ਼ਿਸ਼ ਕੀਤੀ ਆ ਦੋ ਸਾਲ ਦੇ ਵਿੱਚ, ਬਹੁਤ ਸਾਰੇ ਕੰਮ ਸ਼ਹਿਰ ਦੇ ਵਿੱਚ ਤਕਰੀਬਨ ਡੇਢ ਸੌ ਦੇ ਕਰੀਬ ਪ੍ਰੋਜੈਕਟ ਜਿਹੜੇ ਗਲੀ ਗਲੀ, ਮੁਹੱਲੇ ਮੁਹੱਲੇ, ਸੜਕਾਂ ਤੇ ਚੱਲ ਰਹੇ ਨੇ ਔਰ ਬਹੁਤ ਸਾਰੇ ਵੱਡੇ ਪ੍ਰੋਜੈਕਟ ਜਿਹੜੇ ਸਾਡੇ ਟਿਊਬ 'ਚ ਨੇ, ਬੱਸ ਸਟੈਂਡ ਬਣਾਉਣਾ, ਤਹਿਸੀਲ ਕੰਪਲੈਕਸ ਬਣਾਉਣਾ, ਅਹ ਗਗਨ ਪਾਰਕ ਚੱਲ ਰਿਹਾ, ਉਹਦੇ ਵਿੱਚ ਲਾਇਬ੍ਰੇਰੀ ਦਾ ਪ੍ਰੋਜੈਕਟ ਹੈ ਉਹ ਚੱਲ ਰਿਹਾ, ਉਹਦੇ ਵਿੱਚ ਸਾਡੇ ਕੋਲ ਅਹ, ਕੀ ਕਹਿੰਦੇ ਆ ਸਟੇਡੀਅਮ ਜਿਹੜਾ ਸਾਡਾ ਉਹਦੀ ਉਹ ਸਾਡਾ ਟਿਊਬ ਦੇ ਵਿੱਚ ਆ ਔਰ ਅਸੀਂ ਬੈਡਮਿੰਟਨ, ਹਾਂਜੀ, ਬੈਡਮਿੰਟਨ ਦਾ ਕੋਰਟ ਬਣਾ ਰਹੇ ਹਾਂ ਤਹਿਸੀਲ ਕੰਪਲੈਕਸ ਦੀ ਜਿਹੜੀ ਜਸਟ ਨਾਲ ਹੀ, ਬਾਅਦ ਦੇ ਵਿੱਚ ਸ਼ੁਰੂ ਕਰਾਂਗੇ।
ਜਲੰਧਰ ਬਾਈ ਚ।
ਸ਼ਹਿਰ ਦੇ ਹੋਰ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਸਾਰੇ ਦੇ ਸਾਰੇ, ਜਿਵੇਂ ਡੇਢ ਸੌ ਕੰਮ ਤਾਂ ਚੱਲ ਕੇ ਵਿੱਚੋਂ ਬਹੁਤ ਸਾਰੇ ਕੰਪਲੀਟ ਵੀ ਹੋ ਗਏ, ਬਹੁਤ ਸਾਰੇ ਹਜੇ ਚੱਲ ਰਹੇ ਆ ਔਰ ਹੋਰ ਵੀ ਜਿਹੜੇ ਹੋਣ ਵਾਲੇ ਕੰਮ ਆ, ਅਸੀਂ ਮਾਨਯੋਗ ਸੀਐਮ ਸਾਹਿਬ ਤੋਂ ਮੈਂ ਗ੍ਰਾਂਟ ਦੀ ਵੀ ਡਿਮਾਂਡ ਕੀਤੀ ਹੈ ਔਰ ਅਸੀਂ ਸਾਰਾ ਸ਼ਹਿਰ ਦਾ ਜਿਹੜਾ ਸਾਡੇ ਕੋਲ ਪੈਸਾ, ਲੋਕਾਂ ਦਾ ਇੱਕ ਇੱਕ ਰੁਪਈਆ ਜਿਹੜਾ ਸਾਡੇ ਕੋਲ ਇਕੱਠਾ ਹੋ ਰਿਹਾ, ਉਹਨੂੰ ਬਹੁਤ ਮਿਹਨਤ ਦੇ ਨਾਲ, ਬਹੁਤ ਅਸੀਂ ਕੰਜੂਸੀ ਸੰਜੋ ਸੰਜੋ ਕੇ ਪੈਸਾ ਲੋਕਾਂ ਦਾ ਜਿਹੜਾ ਉਹਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਇੱਕ ਵੀ ਰੁਪਈਆ ਜਿਹੜਾ ਬੇਕਾਰ ਨਾ ਜਾਵੇ।